ਹਾਂਜੀ ਵੀਰ ਜੀ, ਮੈਂ ਬੇਨਤੀ ਕਰਦਾ ਵੀਰ ਜੀ, ਵੇਖੋ ਜਿਹੜੇ ਸਰਕਾਰ ਨੇ ਕਾਲੇ ਕਾਨੂੰਨ ਕੱਢੇ ਗਏ ਨੇ ਜੀ ਸਾਡੇ ਡਰਾਈਵਰ ਵੀਰਾਂ ਵਾਸਤੇ ਜੀ, ਬਹੁਤ ਮਾੜੀ ਹਰਕਤ ਆ ਜੀ। ਵੇਖੋ ਕੀਤੀ, ਕਾਨੂੰਨੀ ਹਰਕਤ ਕੀਤੀ ਹੈ ਸਰਕਾਰ ਨੇ ਦੁਬਾਰਾ ਫੇਰ ਜੀ। ਇਸ ਬੰਦੇ ਨੇ ਵੀਰ ਜੀ ਫੇਰ ਮਾਫੀ ਮੰਗ ਕੇ ਛੁੱਟਣਾ ਆ। ਪਹਿਲੇ ਵਾਂਗ ਜਿੱਦਾਂ ਦਿੱਲੀ ਦਾ ਕਾਨੂੰਨ ਕੱਢਿਆ ਇਹਨੇ, ਉਹ ਵੀ ਮਾਫੀ ਮੰਗੀ ਸੀ ਕਿਸਾਨਾਂ ਕੋਲੋਂ। ਹੁਣ ਵੀ ਜੀ ਡਰਾਈਵਰ ਵੀਰਾਂ ਨੇ ਹੜਤਾਲ ਤੇ, ਇਸੇ ਕਰਕੇ ਹੜਤਾਲਾਂ ਚੱਲਦੀਆਂ ਪਈਆਂ, ਪੰਪਾਂ ਤੇ ਬੁਰੇ ਹਾਲ ਆ, ਲਾਈਨਾਂ ਲੱਗੀਆਂ ਜੀ। ਨਵਾਂ ਸਾਲ ਮਨਾਉਂਦੇ ਪਏ ਨੇ ਵੀਰ ਸਾਰੇ ਜੀ, ਨਵੇਂ ਸਾਲ ਵਾਸਤੇ ਵੇਖੋ ਪੰਪਾਂ ਦਾ ਕੀ ਹਾਲਾਤ ਹੋਣ ਡਿਆ। ਬਾਕੀ ਵੀਰ ਜੀ ਸਾਰੇ ਡਰਾਈਵਰ ਭਰਾਵਾਂ ਦਾ ਏਕਾ ਹੈ ਜੀ, ਇਹ ਤੇ ਕੰਮ ਜਿੰਨੇ ਕਾਨੂੰਨ ਰੱਦ ਨਹੀਂ ਹੋਣਗੇ, ਨਾ ਕੀਤੇ ਜਾਣਗੇ, ਓਨਾ ਚਿਰ ਵੀਰ ਜੀ ਹੜਤਾਲਾਂ ਚੱਲਦੀਆਂ ਰਹਿਣਗੀਆਂ ਜੀ। ਨਹੀਂ ਵੇਖੋ ਜੀ, ਨਾ ਕੋਈ ਰਾਸ਼ਨ ਪਹੁੰਚਣਾ, ਹਰ ਚੀਜ਼ ਮਹਿੰਗੀ ਹੋ ਜਾਣੀ ਆ, ਖਾ ਨਹੀਂ ਸਕਦੇ ਲੋਕ, ਭੁੱਖੇ ਮਰ ਜਾਣਗੇ ਜੀ ਇਸ ਹਿਸਾਬ ਨਾਲ ਤੇ। ਤੇ ਇਹ ਕਰਕੇ ਵੀਰ ਜੀ ਬੇਨਤੀ ਹੈ ਕਿ ਜਿੱਦਾਂ ਕਾਨੂੰਨ ਕੀਤੇ ਗਏ ਨੇ, ਉਦਾਂ ਹੀ ਰੱਦ ਕੀਤੇ ਜਾਣ।
ਥੱਲੇ ਲਾ, ਥੱਲੇ।
ਸਰਬਜੀਤ ਸਿੰਘ ਮੇਰਾ ਨਾਂ ਜੇ ਜੀ। ਜੋ ਅਸੀਂ ਇਹ ਕਾਲੇ ਕਾਨੂੰਨ ਵਾਸਤੇ ਧਰਨਾ ਲਾਇਆ, ਜੋ ਬੀਜੇਪੀ ਸਰਕਾਰ ਨੇ ਸਾਡੇ ਵਾਸਤੇ ਲਾਇਆ ਵਾ, ਅਸੀਂ ਉਹਨੂੰ ਵਿਰੋਧ ਕਰਦੇ ਹਾਂ, ਉਹਨੂੰ ਰੱਦ ਕਰਾਉਣਾ ਚਾਹੁੰਦੇ ਹਾਂ, ਜਲਦ ਤੋਂ ਜਲਦੀ ਰੱਦ ਕੀਤਾ ਜਾਵੇ। ਜੋ ਅਸੀਂ ਡਰਾਈਵਰ ਏਕਤਾ, ਅਸੀਂ ਓਨਾ ਚਿਰ ਕੋਈ ਗੱਡੀ ਨਹੀਂ ਚਲਾਵਾਂਗੇ, ਸਭ ਗੱਡੀਆਂ ਜਾਮ, ਚੱਕੇ ਜਾਮ ਕਰਾਂਗੇ, ਕੋਈ ਖਾਣ ਪੀਣ ਦਾ ਸਮਾਨ ਨਹੀਂ ਪਹੁੰਚੇਗਾ। ਅਸੀਂ ਅੱਜ ਤੇ ਇੱਕ ਸਾਈਡ ਡੱਕੀ ਆ, ਗੱਡੀਆਂ ਡੱਕੀਆਂ ਨੇ, ਕੱਲ੍ਹ ਨੂੰ ਅਸੀਂ ਬੱਸਾਂ ਵੀ ਡੱਕਣੀਆਂ ਨੇ। ਅਸੀਂ ਸਭ ਚੀਜ਼ਾਂ ਰੋਕ ਦੇਣੀਆਂ ਨੇ। ਜੋ ਇਹਦਾ ਸਾਡਾ ਸਾਥ ਦਿੱਤਾ ਜਾਵੇ ਹਰ ਬੰਦੇ ਨੂੰ। ਅਸੀਂ ਕਿਸਾਨ ਯੂਨੀਅਨ ਵੀ ਕਹਿੰਦੇ ਸਾਡਾ ਸਾਥ ਦੇਵੋ, ਸਾਡੇ ਨਾਲ ਆਵੋ, ਅਸੀਂ ਵੀ ਤੁਹਾਡੇ ਨਾਲ ਹਾਂ, ਤੁਸੀਂ ਵੀ ਸਾਡਾ ਸਾਥ ਦਿਓ। ਜੋ ਅਸੀਂ ਸਰਕਾਰਾਂ ਨੂੰ ਕਹਿੰਦੇ ਹਾਂ, ਇਹ ਕਾਨੂੰਨ ਨੂੰ ਜਲਦ ਤੋਂ ਜਲਦੀ ਰੱਦ ਕੀਤਾ ਜਾਵੇ, ਨਹੀਂ ਤੇ ਸਾਡੀ ਜੇ ਡਰਾਈਵਰਾਂ ਦੀ ਆਤਮਾ ਭੜਕ ਗਈ ਤੇ ਫਿਰ ਮੁੜ ਕੇ ਇਹਨਾਂ ਪਛਤਾਉਣਾ ਹੈ। ਇਹਨਾਂ ਨੂੰ ਖਾਣ ਪੀਣ ਦਾ ਸਮਾਨ ਕੀ, ਇਹਨਾਂ ਨੂੰ ਪੀਣ ਵਾਲਾ ਪਾਣੀ ਵੀ ਨਹੀਂ ਮਿਲਣਾ। ਜਿਹੜੇ ਹਿਸਾਬ ਨਾਲ ਮਹਿਕਮਾ ਰੁਕ ਗਿਆ, ਡਰਾਈਵਰ ਹੀ ਅੱਜ ਤੱਕ ਚੀਜ਼ਾਂ ਪਹੁੰਚਾਉਂਦੇ ਨੇ ਦੂਰ ਤੱਕ। ਇਹ ਆਪਣੇ ਭੁਲੇਖੇ 'ਚ ਵੀ ਟ੍ਰੇਨਾਂ ਤੇ ਆਉਣ ਡਿਆ, ਟ੍ਰੇਨਾਂ ਤੇ ਨਹੀਂ ਆਉਂਦਾ, ਟ੍ਰੇਨਾਂ ਤੇ ਆਉਂਦਾ ਤੇ ਅੱਗੋਂ ਡਰਾਈਵਰ ਹੀ ਖਾਂਦੇ ਨੇ। ਜੇ ਡਰਾਈਵਰ ਗੱਡੀ ਨਹੀਂ ਚਲਾਏਗਾ ਤੇ ਕੀ ਗੱਲ, ਆਪਣੇ ਘਰਾਂ ਨੂੰ ਇਹ ਸਮਾਨ ਘਰ ਤੇ ਸਿਰਾਂ ਚੁੱਕ ਕੇ ਖੜਨਗੇ? ਜੋ ਇਹਨਾਂ ਦੀ ਟੈਕਸੀ ਦੀਆਂ ਗੱਡੀਆਂ ਨੇ, ਘਰਾਂ ਤੋਂ ਕਾਰ ਲੈ ਕੇ ਆਉਂਦੇ, ਉਹ 'ਚ ਵੀ ਤਾਂ ਡਰਾਈਵਰ ਹੀ ਹੈ।
ਕਾਨੂੰਨ ਸਭ ਵਾਸਤੇ ਇੱਕ ਹੈ। ਡਰਾਈਵਰ ਟਰੱਕਾਂ ਵਾਲਿਆਂ ਦੇ, ਬੱਸਾਂ ਵਾਲਿਆਂ ਨੂੰ, ਟੈਕਸੀ ਵਾਲਿਆਂ ਨੂੰ, ਟਰੈਕਟਰ ਟਰਾਲੀ ਨੂੰ, ਟੈਂਪੂ ਵਾਲੇ ਨੂੰ ਤੇ ਮੋਟਰਸਾਈਕਲ ਵਾਲੇ ਨੂੰ, ਸਭ ਦਾ ਕਾਨੂੰਨ ਇੱਕ ਹੈ। ਇਸ ਕਰਕੇ ਇਹਨੂੰ ਜਲਦੀ ਤੋਂ ਜਲਦੀ ਰੱਦ ਕੀਤਾ ਜਾਵੇ, ਨਹੀਂ ਤੇ ਅਸੀਂ ਏਕਤਾ ਕਰ ਲਿਆ ਤਾਂ ਅਸੀਂ ਕੋਈ ਗੱਡੀ ਰੋਡ ਤੇ ਨਹੀਂ ਚਲਾਉਣੀ, ਨਾ ਕਿਸੇ ਡਰਾਈਵਰ ਨੇ ਅਸੀਂ ਲਾਇਸੈਂਸ ਤੋੜ ਕੇ ਸੁੱਟ ਦੇਣੇ ਆ। ਅਸੀਂ 2-4 ਦਿਨ ਵੇਖਣਾ।
ਇਸ ਵਾਰ ਕੋਈ ਜੁਰਮਾਨਾ ਵੀ ਲਗਾਇਆ ਗਿਆ?
ਭਾਜੀ, ਜੁਰਮਾਨਾ ਸਾਨੂੰ 5 ਲੱਖ ਰੁਪਈਆ, 10 ਸਾਲ ਦੀ ਸਜ਼ਾ ਹੈ, 5 ਲੱਖ ਜੁਰਮਾਨਾ ਵਾ। ਵੇਖੋ, ਅੱਜ ਤੁਸੀਂ ਇੱਥੇ ਡਰਾਈਵਰ ਵੇਖ ਲਓ, ਇਹਨਾਂ ਦੀ ਪ੍ਰਾਪਰਟੀ ਚੈੱਕ ਕਰ ਲਓ, ਜਿੰਨੇ ਡਰਾਈਵਰ ਖੜੇ ਆ, ਕਿਸੇ ਕੋਲ 5 ਲੱਖ ਹੈਗਾ? ਇਹਨਾਂ ਦੀ ਜੇਬ 'ਚ ਵੀ ਆਏ ਵੇਖੀ ਤੇ 100 200 ਹੋਣਾ ਹੈ। ਕਈ ਡਰਾਈਵਰ ਇਦਾਂ ਨੇ ਜਿਨ੍ਹਾਂ ਦਾ ਚੱਕਰ ਲਾ ਕੇ ਚੁੱਲ੍ਹਾ ਬਲਦਾ ਹੈ, ਚੱਕਰ ਲਾ ਕੇ ਰੋਟੀ ਖਾਂਦੇ ਨੇ ਵਿਚਾਰੇ, ਘਰ ਰੋਟੀ ਖਾਂਦੇ ਨੇ, ਉਹ ਫੇਰ ਚੱਕਰ ਲੱਗੇਗਾ ਤੇ ਉਹਨਾਂ ਦਾ ਸਰਕਾਰ ਨੇ ਕੀ ਸੋਚਿਆ ਵਾ? ਕਿ ਇਹ ਸਰਕਾਰ ਨੇ ਇਹ ਤਾਂ ਸੋਚਿਆ ਨਹੀਂ ਵੀ ਡਰਾਈਵਰ ਨੂੰ ਕੋਈ ਬੀਮਾ ਕਰ ਦਈਏ। ਡਰਾਈਵਰ ਮਰ ਜਾਂਦਾ ਰੋਡ ਤੇ, ਤੜਫ ਤੜਫ ਕੇ ਜਾਨ ਨਿਕਲ ਜਾਂਦੀ ਆ, ਉਹਨੂੰ ਚੁੱਕਣ ਤੇ 3 ਘੰਟੇ ਬਾਅਦ ਚ ਆਉਂਦੇ ਨੇ। ਉਹਦੇ ਵਾਸਤੇ ਕੋਈ ਜੇ ਕਾਰ ਵਾਲਾ ਵੱਜ ਜਾਂਦਾ ਨਾਲ ਤੇ ਘੰਟੇ ਦੇ ਉੱਥੇ ਸਾਰੇ ਮੁਲਾਜ਼ਮ ਆ ਜਾਂਦੇ ਨੇ, ਆ ਕੇ ਟਰੱਕ ਦਾ ਕਸੂਰ ਕੱਢਦੇ ਨੇ। ਕਿਉਂ? ਜਿਹੜਾ ਆਲ ਇੰਡੀਆ ਟਰੱਕ ਚੱਲਣ ਵਾਲਾ ਉਹ ਗਲਤੀ ਕਦੇ ਨਹੀਂ ਕਰੇਗਾ। ਉਹ ਇੱਕ ਕੀੜੀ ਵੀ ਬਚਾਉਂਦਾ ਰੋਡ ਤੇ ਵੀ ਮੈਂ ਬ੍ਰੇਕ ਮਾਰ ਕੇ ਉਹਨੂੰ ਬਚਾਵਾਂ। ਹੁਣ ਕਾਰ ਵਾਲਾ ਗਲਤ ਆ ਕੇ ਚੱਲ ਕੇ ਵਿੱਚ ਵੱਜੇਗਾ ਤੇ ਡਰਾਈਵਰ ਉਤਰ ਕੇ ਕੀ ਦੱਸੇਗਾ ਉਹਨੂੰ ਵੀ ਵਿੱਚ ਨਾ ਮਾਰੀਂ, ਕਿ ਮੇਰੇ ਤੇ 5 ਲੱਖ ਦਾ ਜੁਰਮਾਨਾ ਵਾ। ਇਹ ਤੇ ਫਿਰ ਕਾਰਾਂ ਵਾਲਿਆਂ ਦਾ ਕੰਮ ਹੋ ਗਿਆ, 50,000 ਦੀ ਕਾਰ ਲਈ, ਆ ਕੇ ਟਰੱਕ ਨਾਲ ਫਸਾਤੀ ਵੀ ਕੋਈ ਨਹੀਂ, 2 ਲੱਖ ਤੇ ਲਾਈ ਲੈਣਾ, ਇਹਦੇ ਕੋਲ 5 ਲੱਖ ਜੁਰਮਾਨਾ ਪੈਣਾ ਇਹਨੂੰ।
ਹੁਣ ਤੇ ਜਾਣ ਵਧੀਆ।
ਹੁਣ ਤੇ ਸਾਡੀ ਸਗੋਂ ਮੌਤ ਛੇੜਤੀ ਇਹਨਾਂ ਨੇ। ਇਹ ਸਰਕਾਰ ਨੇ ਸਾਡੀ ਮੌਤ ਛੇੜੀ ਏ, ਸਾਡਾ ਫਾਇਦਾ ਨਹੀਂ ਕੀਤਾ। ਪਰ ਇਹ ਸਰਕਾਰਾਂ ਨੂੰ ਇਹੋ ਜਿਹੀ ਸਰਕਾਰਾਂ ਮਹਾਰਾਜ ਅੱਗੇ ਅਰਦਾਸ ਕਰਦੇ ਆ, ਇਹੋ ਜਿਹੀ ਸਰਕਾਰ ਸਾਨੂੰ ਨਾ ਚਾਹੀਦੀ ਆ ਤੇ ਨਾ ਰੱਬ ਲਿਆਵੇ।
ਅਗਰ ਇਹ ਕਾਨੂੰਨ ਨਹੀਂ ਪਾਸ ਹੁੰਦਾ?
ਇਹ ਕਾਨੂੰਨ ਨਹੀਂ ਪਾਸ, ਰੱਦ ਕੀਤਾ ਜਾਵੇ ਇਹ ਕਾਨੂੰਨ ਨੂੰ, ਨਹੀਂ ਤਾਂ ਡਰਾਈਵਰਾਂ ਏਕਤਾ ਕਰ ਲਿਆ, ਕਿਸੇ ਸਰਕਾਰ ਨੂੰ ਵੋਟ ਨਹੀਂ ਦਿਆਂਗੇ। ਜਿਹੜੀ ਵੀ ਸਰਕਾਰ ਹੈਗੀ, ਅਸੀਂ ਏਕਤਾ ਕਰ ਲਿਆ, ਨਾ ਸਾਡੇ ਘਰਾਂ 'ਚੋਂ ਵੋਟ ਦੇਗੀ ਕੋਈ ਸਰਕਾਰ ਨੂੰ, ਡਰਾਈਵਰ ਕੋਈ ਵੋਟ ਨਹੀਂ ਦੇਗਾ ਜਿੰਨੇ ਕਾਨੂੰਨ ਰੱਦ ਨਹੀਂ ਕੀਤਾ ਜਾਏਗਾ।
ਅਗਲੀ ਕੀ ਰਣਨੀਤੀ ਹੋਏਗੀ?
ਸਾਡੀ ਰਣਨੀਤੀ ਇਹ ਹੈ ਵੀ ਅਸੀਂ ਵੱਧ ਤੋਂ ਵੱਧ ਭਾਜੀ ਵਿਰੋਧ ਕਰਾਂਗੇ, ਜਿੰਨਾ ਚਿਰ ਕਾਨੂੰਨ ਰੱਦ ਨਹੀਂ ਹੋਏਗਾ, ਅਸੀਂ ਕੋਈ ਰੋਡ ਤੇ ਗੱਡੀ ਨਹੀਂ ਚਲਾਉਣੀ। ਅਸੀਂ ਸਿੱਧਾ ਕਹਿ ਤਾ ਸਾਫ਼, ਕੋਈ ਗੱਡੀ ਨਹੀਂ ਚੱਲੇਗੀ ਰੋਡ ਤੇ। ਹਾਂਜੀ, ਧੰਨਵਾਦ ਜੀ।